ਮੁਕਸਰ ਸਾਹਿਬ ਪੁਲਿਸ ਨੂੰ ਇੱਕ ਸੈਕਸੈਸਫੁਲ ਆਪਰੇਸ਼ਨਸ ਦੇ ਵਿੱਚ ਇੱਕ ਹੋਰ ਬੜੀ ਸਫਲਤਾ ਮਿਲੀ ਹੈ ਜਿਹਦੇ ਵਿੱਚ ਸਾਡੀ ਟੀਮ ਲੀਡ ਬਾਈ ਇਨਚਾਰਜ CIA 1 ਰਵਿੰਦਰ ਇਨਚਾਰਜ ਟੈਕਨੀਕਲ ਸੈਲ ਤੇ ਇਨਚਾਰਜ ਤੇ ਐਸ ਐਚਓ ਸਿਟੀ ਮੁਕਸਰ ਅੰਡਰ ਦੀ ਸੁਪਰਵੀਜ਼ਨ ਆਫ ਐਸ ਪੀ ਡੀ ਨੇ ਇੱਕ ਐਕਸਟਰਸ਼ਨ ਰਿੰਗ ਨੂੰ ਬਸਟ ਕੀਤਾ ਹੈ ਇਹਦੇ ਵਿੱਚ ਅਸੀਂ ਦੋ ਕੁ ਮੁਲਜ਼ਮ ਫੜੇ ਹਨ ਜੋ ਕਿ ਇੱਕ ਨਾਮੀ ਬਿਜ਼ਨਸਮੈਨ ਮੁਕਸਰ ਸਾਹਿਬ ਦੇ ਉਹਨੂੰ ਫੋਨ ਕਰਕੇ ਉਹਦੇ ਤੋਂ 50 ਲੱਖ ਦੀ ਡਿਮਾਂਡ ਕਰ ਰਹੇ ਸੀ ਤੇ ਕਹਿ ਰਹੇ ਸੀ ਕਿ ਜੇਕਰ ਤੁਸੀਂ ਪੈਸੇ ਨਹੀਂ ਦਿੱਤੇ ਅਸੀਂ ਤੁਹਾਡੇ ਬੱਚਿਆਂ ਨੂੰ ਉਠਾ ਕੇ ਲੈ ਜਾਵਾਂਗੇ ਤੇ ਉਹਨੂੰ ਮਾਰ ਦੇਵਾਂਗੇ ਇਹਨਾਂ ਨੇ ਕਈ ਵਾਰੀ ਉਹਨੂੰ ਫੋਨ ਕੀਤਾ ਤੇ ਜਦੋਂ ਇਹਨਾਂ ਨੂੰ ਲੱਗਿਆ ਕਿ ਉਹ ਹਲੇ ਲਾਈਨ ਤੇ ਨਹੀਂ ਆ ਰਿਹਾ ਇਹ ਉਹਦੇ ਘਰ ਜਾ ਕੇ ਪੱਥਰ ਵੀ ਸੁੱਟ ਕੇ ਆਏ ਉਹਦੀ ਖਿੜਕੀ ਦੇ ਵਿੱਚ ਉਸ ਤੋਂ ਬਾਅਦ ਜੋ ਆਪਣਾ ਵਿਕਟਮ ਹੈਗਾ ਉਹਨੇ ਮੈਟਰ ਨੂੰ ਸੀਰੀਅਸ ਲੈਂਦੇ ਹੋਏ ਸਾਨੂੰ ਅਪਰੋਚ ਕੀਤੀ ਅਪਰੋਚ ਕਰਨ ਵੇਲੇ ਜਦੋਂ ਉਹ ਸਾਡੇ ਕੋਲ ਆਇਆ ਸਾਡੀ ਸਾਰੀ ਟੀਮ ਇਮੀਡੀਏਟਲੀ ਮੂਵ ਕਰ ਗਈ ਤੇ ਉਹਨਾਂ ਨੇ ਐਕਸ਼ਨ ਵੀ ਜਾ ਕੇ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਯੂਜ਼ ਕਰਕੇ ਇਹ ਬੰਦਿਆਂ ਨੂੰ ਫੜਿਆ ਕਾਬੂ ਕੀਤਾ ਇਹ ਜੋ ਹੈਗੇ ਅਕਿਊਜ਼ ਇੱਕ ਰਾਜਵਿੰਦਰ ਸਿੰਘ ਹੈਗਾ ਤੇ ਦੂਜਾ ਗੁਰਦੇਵ ਸਿੰਘ ਹੈ ਜੋ ਇਹਨਾਂ ਨੇ ਮੋਬਾਈਲ ਫੋਨਸ ਯੂਜ਼ ਕੀਤੇ ਸੀ ਤੇ ਜੋ ਸਿਮ ਕਾਰਡਸ ਯੂਜ਼ ਹੋਏ ਸੀ ਉਹ ਸਾਰੇ ਕੇ ਸਾਰੇ ਰਿਕਵਰ ਹੋ ਚੁਕੇ ਹਨ ਤਿੰਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਤੇ ਇਹ ਵੀ ਚੈੱਕ ਕਰ ਰਹੇ ਅਸੀਂ ਕਿ ਇਹਨਾਂ ਦੇ ਕੋਈ ਗੈਂਗਸਟਰ ਲਿੰਕਸ ਹੈਗੇ ਜਾਂ ਨਹੀਂ ਸਰ ਕੀ ਕੋਲ ਕਰਦੇ ਸੀ ਵਟਸਐਪ ਤੇ ਦੂਸਰੇ ਕੰਸੀ ਇਹ ਦੋਨੋਂ ਕਾਲਾਂ ਕਰਦੇ ਸੀ ਜੀ ਨਾਰਮਲ ਕਾਲ ਵੀ ਕਰਦੇ ਹੁੰਦੇ ਸੀ ਤੇ ਵਟਸਐਪ ਕਾਲ ਵੀ ਕਰਦੇ ਸੀ ਇਹਨਾਂ ਦਾ ਬੇਸਿਕਲੀ ਜੋ ਮੋਡਸ ਆਪਰੇਂਡੀ ਰਿਹਾ ਇਹਨਾਂ ਨੇ ਇੱਕ ਪੁਰਾਣਾ ਮੋਬਾਈਲ ਫੋਨ ਕਿਸੇ ਦਾ ਬੰਦੇ ਦਾ ਲੈ ਕੇ ਉਹਦਾ SIM ਬਦਲ ਕੇ ਨਵੇਂ ਡਿਵਾਈਸ ਵਿੱਚ ਡਾਲ ਕੇ ਕਾਲ ਕਰਦੇ ਹੁੰਦੇ ਸੀ ਤੇ ਨਾਲ ਹੀ ਕਾਲ ਕਰਕੇ ਫੋਨ ਸਵਿਚ ਆਫ ਕਰਕੇ ਇੱਕ ਨਵੇਂ ਡਿਵਾਈਸ ਦੇ ਵਿੱਚ ਆਪਣਾ SIM ਪਾ ਲੈਂਦੇ ਹੁੰਦੇ ਸੀ ਇਹ ਜਿਹੜੀ ਦੋ ਬੰਦ ਦੋ ਵਿਅਕਤੀ ਹੈਗੇ ਜੋ ਫੜੇ ਗਏ ਤੇ ਦੋਹੀ ਦਾ ਗੈਂਗ ਹਲੇ ਤੱਕ ਜੋ ਇੰਟਰੋਗੇਸ਼ਨ ਹੋਈ ਹੈ ਉਸ ਤੋਂ ਕਲੀਅਰ ਹੋਇਆ ਹੈ ਕਿ ਦੋਹੀ ਸੀਗੇ ਇਹਨਾਂ ਤੋਂ ਔਰ ਵੀ ਅਸੀ ਕਲੀਅਰ ਕਰ ਰਹੇ ਹਾਂ ਕਿ ਜੇਕਰ ਇਹਨਾਂ ਨੇ ਕਿਸੇ ਔਰ ਬੰਦੇ ਨੂੰ ਵੀ ਟਾਰਗੇਟ ਕੀਤਾ ਹੋਵੇ ਤੇ ਉਹ ਤੋਂ ਪੈਸੇ ਲੈਂਦੇ ਹੋਣ ਉਹ ਵੀ ਸਾਨੂੰ ਇਨਫੋਰਮੇਸ਼ਨ ਮਿਲ ਜਾ। ਉਹ ਕਿਸ ਤਰ੍ਹਾਂ ਕੀਤਾ ਕਲੈਂਕ ਕਰਨ ਲਈ ਤੁਹਾਨੂੰ ਬੜਾ ਜਲਦੀ ਸੀ। ਹਾਂ ਇਹਨਾਂ ਚੋ ਇੱਕ ਬੰਦਰ ਸੀਗਾ ਉਹ ਅਟਲ ਦੇ ਕੋਲ ਕੁਝ ਸਾਲ ਪਹਿਲੇ ਕੰਮ ਕਰਕੇ ਗਿਆ ਸੀ ਤੇ ਉਹਨੂੰ ਪਤਾ ਸੀ ਕਿ ਇਹਨਾਂ ਦੇ ਕੋਲ ਜੋ ਹੈਗੇ ਠੀਕ-ਠਾਕ ਪੈਸੇ ਹੈਗੇ ਜੇਸੀਂ ਮੰਗੀਏ ਤੇ ਕੁਛ ਨਾ ਕੁਛ ਦੇਣ ਜੋਗੇ ਹੋਣਗੇ। ਤੇ ਇਹਨੇ ਫਿਰ ਜਾ ਕੇ ਨੰਬਰ ਲੇਤਾ ਉਹਨਾਂ ਦੀ ਦੁਕਾਨ ਦੇ ਉਤੋਂ। ਫਿਰ ਇਹ ਲੈ ਕੇ ਇਹਨਾਂ ਨੇ ਕਾਲ ਕੀਤੀ। ਉਹ ਵੀ ਇਹਨੇ ਕਾਲ ਦੂਜੇ ਬੰਦੇ ਤੋਂ ਕਰਾਈ ਤਾਂ ਕਿ ਇਹਦੀ ਆਪਣੀ ਆਵਾਜ਼ ਉਹ ਜੋ ਵਿਕਟਮ ਹੈਗਾ ਉਹ ਪਛਾਣ ਲੈ। ਦੇ ਨੇ ਫੇ ਨਾਲ ਜੋ ਇਹ ਸਿਗਾ ਗੁਰਦੀਪ ਸਿੰਘ ਉਹਨੇ ਕਾਲ ਕੀਤੀ ਸੀ ਤੇ ਉਹਨੇ ਧਮਕਾਇਆ ਸੀ ਉਹਨੂੰ ਕਹਿੰਦੇ ਲੋਕ ਬੜੇ ਡਰਦੇ ਆ ਜੀ ਕਿ ਯਾਨੀ ਫੋਨ ਵੀ ਆਉਂਦੇ ਆ ਪਰ ਦੱਸਦੇ ਨਹੀਂ ਕਿ ਫੰਕਸ਼ਨੇਟ ਨਹੀਂ ਮੇਰੀ ਸਾਰੇ ਨੂੰ ਅਪੀਲ ਹੈ ਕਿ ਜੀ ਇਹ ਕੇਸ ਸਾਨੂੰ ਜੋ ਹੈ 9 ਤਾਰੀਖ 9 ਤਾਰੀਖ ਨੂੰ ਕਾਲ ਆਨੇ ਸ਼ੁਰੂ ਹੋਏ ਸੀ ਸਾਨੂੰ 13 ਤਾਰੀਖ ਨੂੰ ਇਨਫੋਰਮੇਸ਼ਨ ਦਿੱਤੀ ਉਹਨੇ ਜੋ ہمارے ਵਿਕਟੇ ਮੇ ਅਗੇ 14 ਤਾਰੀਖ ਤੱਕ ਅਸੀਂ ਸਾਰੇ ਬੰਦੇ ਫੜ ਕੇ ਅੰਦਰ ਦੇ ਚੁਕੇ ਤੇ ਮੇਰੀ ਸਾਰਿਆਂ ਨੂੰ ਇਹ ਅਪੀਲ ਹੈ ਕਿ ਤੁਹਾਨੂੰ ਕੋਈ ਵੀ ਐਕਸਟਰੈਸ਼ਨ ਕਾਲ ਆਂਦੀ ਤੁਸੀਂ ਇਮੀਡੀਏਟਲੀ ਸਾਡੀ ਨੌਲੇਜ ਵਿੱਚ ਲੈ ਕੇ आओ ਤੁਹਾਡੀ ਪੂਰੀ ਮਦਦ ਕਰਾਂਗੇ ਤੇ ਜੋ ਬੰਦੇ ਲੋਕਲ ਕਲਪਰਟਸ ਹੈਗੇ ਫੜ ਕੇ ਨੂੰ ਅੰਦਰ ਵੀ ਤੇ ਇਹ ਹਥਿਆਰ ਵੀ ਬਰਾਮਦ ਹੋਏ ਹੈ ਕਿਸੇ ਇਹਨਾਂ ਕੋਲੋਂ ਹਲੇ ਤੱਕ ਕੋਈ ਹਥਿਆਰ ਬਰਾਮਦ ਨਹੀਂ ਹੋਇਆ ਪਰ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਇਹਨਾਂ ਦੀ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੀ ਅੱਗੇ ਪੁੱਛਗਿੱਛ ਕੀਤੀ ਜਾਏਗੀ ਵੈਪਨ ਹੋਣਗੇ ਵੈਪਨ ਵੀ ਰਿਕਵਰ ਹੋਣਗੇ ਤੇ ਜੇਕਰ ਇਹਨਾਂ ਨੇ ਕਿਸੇ ਹੋਰ ਨੂੰ ਵਿਕਟਿਮ ਬਣਾਇਆ ਹੋਵੇਗਾ ਉਹ ਵੀ ਫੜਿਆ ਜਾਏਗਾ ਪਰਿਵਾਰ ਦੇ ਹੁਣ ਹਾਲਾਤ ਕਿਸ ਤਰ੍ਹਾਂ ਲੱਗ ਰਹੇ ਹੈ ਜੀ ਪਰਿਵਾਰ ਬਹੁਤ सानू भी बड़ा चंगा लग गया सारी साम ने बहुत काम किया है रात भर लगे रहे सारी जो एनालिसिस करना टैक्निकल एनालिसिस हो गया थे बाकी ह्यूमन इंटेलीजेंस इकट्ठी करने वाली जो गल बहुत चंगे सोहने तरीके नाल सारी टीम ने काम किया है बंदे में काबू किया जी ये तो इना तो हले पुछगिछ चल रही है कि पहले इच्छा या नहीं किया دون ہے نشے والی گل ہلے تک سامنے نہیں آئی ہاں یہ ہے تی پینتی سال کی